ਲਓ ਵੀ ਦੋਸਤੋ, ਹੁਣ ਰਾਜਸਥਾਨ ਵੀ ਪੰਜਾਬ ਦੇ ਨਾਲੋਂ ਘੱਟ ਨਹੀਂਗਾ। ਤੇ ਅਸੀਂ ਆਪਣੇ ਆਏ ਸੀ ਮਾਸੀ ਜੀ ਕੇ ਪਿੰਡ 18 ਬੀਬੀ, ਤੇ ਆਹ ਸਾਡੀ ਮਾਸੀ ਦਾ ਬੇਟਾ ਹੈ। ਤੇ ਨਾਮ ਦੱਸ ਦਿਓ ਤੁਸੀਂ ਮਾੜਾ ਜਿਹਾ।
ਮੇਰਾ ਨਾਮ ਓਂਕਾਰ ਬਰਾੜ ਜੀ।
ਤੇ ਆਪਾਂ ਪਦਮਪੁਰ ਖੜੇ ਆ ਨਾ?
ਹਾਂਜੀ, ਪਦਮਪੁਰ ਦੇ ਨਾਲ ਹੀ 2.5 ਕਿਲੋਮੀਟਰ ਦੂਰ 18 ਬੀਬੀ ਢਾਣੀ ਵੱਜਦੀ ਹੈ ਇਹ।
18 ਬੀਬੀ ਦੋਸਤੋ, ਤੇ ਤੁਹਾਨੂੰ ਮਤਲਬ ਕਿ ਕੋਠੀਆਂ ਤਾਂ ਆਪਣੇ ਪੰਜਾਬ ਦੇ ਵਿੱਚ ਵੀ ਆਮ ਹੀ ਆ, ਮਤਲਬ ਕਿ ਹਰ ਤੀਜੇ ਘਰ ਨੇ ਪੁਰਾਣਾ ਘਰ ਢਾਹ ਕੇ ਕੋਠੀ ਪਾ ਲਈ ਆ। ਪਰ ਦੋਸਤੋ, ਇੱਥੇ ਕੋਠੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦੇ ਨਾਲ ਨਾਲ ਜਿਹੜੀ ਇਹਨਾਂ ਨੇ ਚੀਜ਼ ਸਾਂਭ ਕੇ ਰੱਖੀ ਹੈ ਨਾ, ਉਹ ਚੀਜ਼ ਤੁਹਾਨੂੰ ਦਿਖਾਉਣੇ ਆ ਵੀ ਤੁਸੀਂ ਦੇਖ ਕੇ ਆਖੋਗੇ ਵੀ ਜਿਹੜੀ ਤੁਹਾਡੀ ਯਾਦਦਾਸ਼ਤ ਆ ਨਾ, ਉਹ ਘੱਟੋ ਘੱਟ 40-50 ਸਾਲ ਪਿੱਛੇ ਜਾ ਵੜੂਗੀ।
ਹਾਂਜੀ।
ਪਹਿਲਾਂ ਤਾਂ ਦੋਸਤੋ ਇਹਨਾਂ ਦਾ ਦੇਖੋ ਨਵਾਂ ਘਰ, ਜਿਹੜਾ ਕਿ ਅੱਜ ਕੱਲ੍ਹ ਆਮ ਹੀ ਆਪਣੇ ਮਤਲਬ ਕਿ ਸਾਰੇ ਪਾਸੇ ਹੀ ਬਣਨ ਲੱਗ ਗਏ ਆ।
ਬਿਲਕੁਲ ਜੀ।
ਇਹ ਘਰ ਤਾਂ ਚਲੋ ਤੁਹਾਨੂੰ ਪਤਾ ਹੀ ਵੀ
ਹਾਂ, ਚਲੋ ਠੀਕ ਆ, ਟਾਈਮ ਟਾਈਮ ਦੇ ਹਿਸਾਬ ਨਾਲ ਮਾਡਰਨ ਵੀ ਹੋਣਾ ਚਾਹੀਦਾ ਹੈ।
ਵੀ ਤੁਸੀਂ ਬਾਹਰੋਂ ਦੇਖ ਹੀ ਲਿਆ ਵੀ ਦੋਸਤੋ ਵੀ ਜਿੰਨਾ ਬਾਹਰੋਂ ਸੋਹਣਾ ਹਾਲੇ ਬਣ ਰਿਹਾ, 1-2 ਸਾਲਾਂ ਤੱਕ ਪੂਰਾ ਕੰਪਲੀਟ ਹੋ ਜਾਊਗਾ।
ਹਾਂਜੀ।
ਪਰ ਅੰਦਰੋਂ ਕਿੰਨਾ ਸੋਹਣਾ ਹੋਊਗਾ, ਉਹਦੇ ਬਾਰੇ ਅਸੀਂ ਉਹ ਮਾਡਰਨ ਚੀਜ਼ ਪ੍ਰਮੋਟ ਘੱਟ ਹੀ ਕਰਦੇ ਹੁੰਦੇ ਆ, ਪਰ ਤੁਹਾਨੂੰ ਇੱਕ ਪੁਰਾਣੀ ਚੀਜ਼ ਦਿਖਾਉਣੇ ਆ। ਸਭ ਤੋਂ ਪਹਿਲਾਂ ਤਾਂ ਗੱਲ ਆਪਾਂ ਹੁਣ ਹਵੇਲੀ ਦੇਖੋ ਤੁਸੀਂ।
ਹਾਂਜੀ।
ਪੰਜਾਬ ਦੇ ਵਿੱਚ ਏਡੀਆਂ ਏਡੀਆਂ ਹਵੇਲੀਆਂ ਬਹੁਤ ਘੱਟ ਰਹਿ ਗਈਆਂ ਹੁਣ।
ਹਾਂਜੀ, ਪਰ ਰਾਜਸਥਾਨ ਦੇ ਵਿੱਚ ਆਪਾਂ ਤਾਂ ਵੈਸੇ ਵੇਖਿਆ ਹੀ ਆ, ਜਿੰਨੇ ਵੀ ਆਪਾਂ ਗਏ ਆ, ਖੁੱਲੇ ਡੁੱਲੇ ਡੁੱਲੇ ਘਰ ਹੀ ਨੇ।
ਆਹ ਰਾਜਸਥਾਨ ਰਾਜਸਥਾਨ ਦੇ ਵਿੱਚ ਦੋਸਤੋ ਖੁੱਲੇ ਘਰ, ਇੱਧਰ ਦੇਖੋ, ਤੁਰਨ ਲੱਗੇ ਭਾਵੇਂ ਵਾਕ ਕਰਨੀ ਹੋਵੇ ਤਾਂ ਬੰਦੇ ਨੂੰ ਸਾਹ ਚੜ੍ਹ ਜਾਂਦਾ।
ਹਾਂਜੀ।
ਆਹ ਤੁਸੀਂ ਦੇਖੋ। ਤੇ ਦੋਸਤੋ ਗੱਲ ਇਹ ਆ ਵੀ ਆਹ ਕੋਠੀ ਇਹਨਾਂ ਨੇ ਇੱਧਰ ਪਾ ਲਈ ਆ, ਪਰ ਥਾਂ ਖੁੱਲ੍ਹੀ ਹੋਣ ਕਰਕੇ, ਜਗ੍ਹਾ ਵਾਧੂ ਹੋਣ ਕਰਕੇ ਜਿਹੜਾ ਪੁਰਾਣਾ ਘਰ ਹੈ ਨਾ, ਉਹਨੂੰ ਦੋਸਤੋ ਉਵੇਂ ਦਾ ਉਵੇਂ ਹੀ ਰੱਖ ਲਿਆ। ਤੇ ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਪ੍ਰੀ ਵੈਡਿੰਗ ਸ਼ੂਟ ਵਾਲੇ ਸਟੂਡੀਓ ਬਣਦੇ ਆ, ਉਹਨਾਂ ਨਾਲੋਂ ਵੀ ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਪੁਰਾਣਾ ਘਰ, ਉਹ ਤੁਹਾਨੂੰ ਬਾਅਦ 'ਚ ਦਿਖਾਉਣੇ ਆ। ਪਹਿਲਾਂ ਆਹ ਦੇਖੋ ਤੁਸੀਂ।
ਪਹਿਲਾਂ ਇਹ ਦੇਖੋ ਜੀ।
ਸੰਦਾਂ ਦੀ ਸਾਂਭ ਸੰਭਾਲ ਦੇਖੋ ਦੋਸਤੋ, ਸਾਰਿਆਂ ਨੇ ਤੇਲ ਤੂਲ ਲਾ ਕੇ ਰੱਖਿਆ ਹੋਇਆ। ਤੇ ਰਾਜਸਥਾਨ ਕਹਿ ਨਹੀਂ ਸਕਦੇ ਵੀ ਆਪਾਂ ਰਾਜਸਥਾਨ ਆ, ਕਿਉਂਕਿ ਪਦਮਪੁਰ, ਗੰਗਾਨਗਰ, ਹਨੂਮਾਨਗੜ੍ਹ ਏਰੀਆ ਤਾਂ ਅੱਜ ਕੱਲ੍ਹ ਪੰਜਾਬ ਨੂੰ ਵੀ ਪਿੱਛੇ ਛੱਡਦਾ।
ਹਾਂਜੀ।
ਤੇ ਆਹ ਦੇਖੋ, ਤੇ ਆਹ ਇਹਨਾਂ ਦੇ ਪੁਰਾਣੇ ਜਿਹੜੇ ਰਿਜ਼ਕ ਵਾਲੇ ਆ ਕੋਠੇ ਵੱਡੇ, ਉਹ ਸਾਹਮਣੇ ਪਸ਼ੂ ਵਗੈਰਾ ਇਹਨਾਂ ਦੇ। ਤੇ
ਇੱਧਰ ਪੁਰਾਣਾ ਘਰ ਸਟਾਰਟ ਹੋ ਜਾਂਦਾ।
ਆਹ ਦੇਖੋ ਦੋਸਤੋ ਪੁਰਾਣਾ ਘਰ। ਅੱਜ ਕੱਲ੍ਹ ਐਵੇਂ ਦੇ ਘਰ ਕਿੰਨਾ ਕਿੰਨਾ ਦੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਆਹ ਦੇਖੋ।
ਇੱਧਰ ਦੇਖੋ ਜੀ।
ਆਹ ਚੁਬਾਰਾ ਦੇਖੋ।
ਚੁਬਾਰਾ ਪਹਿਲਾਂ ਇਹ ਹੁੰਦਾ ਸੀ ਵੀ ਇੱਕ ਕਮਰਾ ਹੁੰਦਾ ਸੀ, ਉੱਪਰ ਚੁਬਾਰਾ ਜ਼ਰੂਰ ਬਣਿਆ ਹੁੰਦਾ ਸੀਗਾ।
ਸਹੀ ਹੈ।
ਪੁਰਾਣੇ ਘਰਾਂ 'ਚ। ਹੁਣ ਤਾਂ ਫਿਰ
ਇੱਧਰ ਸਾਡੀ ਮਾਸੀਆਂ ਨਾਨੀਆਂ ਬੈਠੀਆਂ। ਤੇ ਆਹ ਪੁਰਾਣਾ ਚੁੱਲ੍ਹਾ ਇਹਨਾਂ ਦਾ। ਆਹ ਚੀਜ਼ ਦੇਖ ਕਿੰਨੀ ਮਸਤ ਆ ਨਾ। ਪਤਾ ਨਹੀਂ ਆਪਾਂ ਊਂ ਹੀ ਮਤਲਬ ਕਿ ਹੁਣ ਸਮਝ ਆਈ ਆ ਵੀ ਕੋਠੇ ਕਾਠਿਆਂ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਆਪਾਂ ਨੂੰ ਨਾ ਆਪਣਾ ਪੁਰਾਣਾ ਘਰ ਵੇਖ ਕੇ ਹੀ ਖਿੱਝ ਹੀ ਚੜ੍ਹੀ ਜਾਂਦੀ, ਪਰ ਹੁਣ ਜਿਵੇਂ ਵੱਡੇ ਹੋ ਗਏ ਨਾ, ਹੁਣ ਐਂ ਲੱਗਦਾ ਸੀ ਉਹ ਚੀਜ਼ਾਂ ਯਾਦ ਆਉਂਦੀਆਂ ਪੁਰਾਣੀਆਂ ਵੀ ਪਹਿਲਾਂ ਵਾਲਾ ਕੰਮ ਵਧੀਆ ਸੀ।
ਹਾਂਜੀ। ਹੁਣ ਉਹ ਚੀਜ਼ਾਂ ਹੀ ਯਾਦ ਆਉਂਦੀਆਂ। ਹਾਂਜੀ।
ਆਹ ਇਹਨਾਂ ਦੇ ਚੁੱਲ੍ਹੇ। ਤੇ ਦੋਸਤੋ, ਇਹ ਚੀਜ਼ਾਂ ਦੇਖ ਕੇ ਕਿੰਨਾਂ ਨੂੰ ਆਪਣੀ ਯਾਦ ਪੁਰਾਣੇ ਘਰ ਦੀ ਆ ਗਈ ਹੈ।
ਵੀ ਜਦੋਂ ਜਿਵੇਂ ਜਿਵੇਂ ਹੁਣ ਪੁਰਾਣੇ ਘਰ ਜਿਵੇਂ ਖਤਮ ਹੋਈ ਜਾਂਦੇ ਆ, ਉਵੇਂ ਉਵੇਂ ਪਰਿਵਾਰ ਵੀ ਛੋਟੇ ਹੋਈ ਜਾਂਦੇ ਆ। ਤੇ ਜਦੋਂ ਪੁਰਾਣੇ ਘਰ ਹੁੰਦੇ ਸੀ ਤਾਂ 20 20, 25 25, 30 30 ਜਣੇ ਇੱਕ ਪਰਿਵਾਰ ਦੇ ਵਿੱਚ ਇਕੱਠੇ ਰਹਿੰਦੇ ਹੁੰਦੇ ਸੀ।
ਸਹੀ ਆ। ਆਹ ਦੇਖੋ ਦੋਸਤੋ, ਉਧਰੋਂ ਤਾਂ ਹੈ ਹੀ ਸੀ ਘਰ ਵੱਡਾ, ਮਤਲਬ ਕਿ ਆਪਣੇ ਪੰਜਾਬ ਦੇ 2 ਕਿੱਲੇ ਹੋਊਗਾ ਜਗ੍ਹਾ ਜਿੰਨੀ ਅਸੀਂ ਤੁਰ ਕੇ ਆਏ ਆ। ਤੇ ਇੱਧਰ ਆ ਦੇਖੋ ਤੁਸੀਂ, ਇੱਧਰ ਵੀ ਖੁੱਲਮ ਖੁੱਲਾ, ਚਿੜੀਆਂ ਤੋਤੇ ਬੋਲਦੇ ਆ। ਤੇ ਆਹ ਦੇਖੋ ਤੁਸੀਂ ਕਿੰਨਾ ਵਧੀਆ ਮਾਹੌਲ ਆ। ਇੱਧਰ ਸਰੋਂ ਸਰੋਂ ਬੀਜੀ ਇਹਨਾਂ ਨੇ ਤੇ ਪਪੀਤੇ ਘਰ ਦੇ, ਮਤਲਬ ਕਿ ਆਹ ਚੀਜ਼ ਦੇਖ ਕੇ ਕਿਹਨਾਂ ਨੂੰ ਆਪਣੇ ਘਰ ਦੀ ਯਾਦ ਤਾਜ਼ਾ ਹੋਈ ਹੈ, ਜਰੂਰ ਕਮੈਂਟ ਕਰਕੇ ਦੱਸਿਓ।
ਅੱਜ ਕੱਲ੍ਹ ਜਿਹੜੇ ਕਿ ਆਹ ਚੀਜ਼ ਵੀ ਬਹੁਤ ਘਟ ਗਈ ਆ, ਪਾਣੀ ਵਾਲੇ ਜਿਹੜੇ ਹਾਰੀ ਹੁੰਦੇ ਆ ਨਾ। ਇਹ ਵੀ ਬਹੁਤ ਚੀਜ਼ ਘਟ ਗਈ ਆ, ਚੁੱਲ੍ਹੇ ਚੌਂਕੇ ਵੀ ਬਹੁਤ ਘਟ ਗਈ ਆ।
ਸਹੀ ਆ।
ਤੇ
ਤੇ ਲੱਕੜ ਵਾਲਾ ਗੇਟ ਵੀ ਡਿਜ਼ਾਈਨ ਕੀਤਾ ਪਿਆ ਗੋਲ।
ਸਹੀ ਗੱਲ ਆ, ਹਾਂਜੀ।
ਹਾਂ।
ਹਾਂ, ਦੇਖੋ ਨਾ ਕਿੰਨੇ, ਤੁਸੀਂ ਆਪ ਹਿਸਾਬ ਲਾ ਹੀ ਸਕਦੇ ਹੋ ਕਿੰਨਾ ਪੁਰਾਣਾ ਘਰ ਹੋ ਸਕਦਾ।
ਸਹੀ ਹੈ। ਤੇ ਮਾੜਾ ਜਿਹਾ ਗੇਟ ਖੋਲ ਕੇ ਦਿਖਾ ਦੋ ਅੰਦਰ।
ਹਾਂਜੀ, ਅੰਦਰ ਥੋੜਾ ਜਿਹਾ ਹਨੇਰਾ ਸੀਗਾ। ਹਾਂ।
ਹਾਂ ਦੇਖੋ।
ਲਾਈਟਸ ਵਗੈਰਾ ਕਿੱਧਰੋਂ ਆਉਣ ਆਉਣ।
ਚੱਲ ਲੋੜ ਹੀ ਨਹੀਂ, ਬਸ ਆਪਾਂ ਦੋਸਤਾਂ ਨੂੰ ਫੀਲ ਕਰਾਉਣਾ ਪੁਰਾਣਾ ਵੀ ਘਰ ਕਿੰਨਾ ਦੇ ਐਵੇਂ ਦੇ ਘਰ ਸੀ ਪੁਰਾਣੇ।
ਹਾਂਜੀ, ਹਾਂ, ਬਰਾਂਡੇ ਹੋਣੇ ਹੁੰਦੇ ਸੀ ਖੁੱਲੇ ਖੁੱਲੇ। ਇੱਕ ਕਮਰਾ ਜਿਵੇਂ ਉੱਧਰ ਆ ਗਿਆ ਸਾਹਮਣੇ, ਇੱਕ ਇੱਧਰ ਆ ਗਿਆ।
ਹਾਂ, ਇੱਕ ਇੱਧਰ ਸੀ ਹੁੰਦਾ।
ਚਾਰ ਕਮਰੇ ਆ ਗਏ।
ਆ ਜਿਵੇਂ ਚਾਰ ਕਮਰੇ ਆ ਗਏ, 1, 2, 3 ਤੇ 4।
ਠੀਕ ਆ।
ਚਾਰ ਕਮਰੇ ਆ ਗਏ ਤੇ ਬਰਾਂਡਾ ਆ ਗਿਆ। ਤੇ ਉਸ ਸਮੇਂ ਦੇ ਵਿੱਚ ਆ ਬਰਾਂਡੇ ਦੇ ਵਿੱਚ ਲੈਣੋਵਾਰ ਮੰਜੇ ਡਹਿੰਦੇ ਹੋਣਗੇ।
ਤੇ ਆਹ ਟਾਈਲਾਂ, ਇੱਟਾਂ।
ਹਾਂਜੀ।
ਤੇ ਦੋਸਤੋ ਅੱਜ ਆਪਾਂ ਪਦਮਪੁਰ ਵਿਆਹ ਤੇ ਆਏ ਸੀਗੇ ਤੇ ਮੈਂ ਸੋਚਿਆ ਚਲ ਮਾਸੀ ਕੇ ਘਰ ਦੀ ਵੀਡੀਓ ਬਣਾ ਕੇ ਪਾ ਦਈਏ।
ਹਾਂਜੀ।
ਤੇ ਬਲੌਗ ਸਾਡਾ ਕਿਵੇਂ ਦਾ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ। ਤੇ
ਹਾਂ।
ਇਧਰ ਚਾਹ ਪਾਣੀ ਚੱਲ ਰਿਹਾ।
ਜਿਹੜੇ ਵੀ ਦੱਸ ਦੋ ਐਂ।
ਹੈਂ, ਤੇ ਐਵੇਂ ਬਹਿੰਦੇ ਹੁੰਦੇ ਸੀ ਪਹਿਲਾਂ ਜਦੋਂ ਪਰਿਵਾਰ ਵੱਡਾ ਸੀ।
ਹਾਂਜੀ।
ਅੱਜ ਕੱਲ੍ਹ ਤਾਂ ਘਰੇ ਦੋ ਦੋ ਜਾਣੇ ਰਹਿ ਗਏ ਆ।
ਅੱਜ ਕੱਲ ਕੋਠੀਆਂ ਵੱਡੀਆਂ ਵੱਡੀਆਂ ਪਾਈਆਂ, ਪਰ ਵਿੱਚੋਂ ਜਦ ਜਾ ਕੇ ਦੇਖੀਦਾ ਦੋ ਦੋ ਜਣੇ ਰਹਿੰਦੇ ਹੁੰਦੇ ਆ ਤੇ ਬੱਚੇ ਕੋਈ ਕਹਿੰਦਾ ਕੈਨੇਡਾ ਗਏ ਆ, ਕੋਈ ਕਹਿੰਦਾ ਅਮਰੀਕਾ, ਕੋਈ ਕਹਿੰਦਾ ਆਸਟ੍ਰੇਲੀਆ ਗਏ ਹੋਏ ਆ, ਦੋ ਦੋ ਜੀ ਰਹਿੰਦੇ ਹੁੰਦੇ ਆ।
ਆਹ ਦੇਖੋ ਚੁਬਾਰਾ।
ਕਿੰਨਾ ਸੋਹਣਾ ਲੱਗ ਰਿਹਾ।